ਵਾਰਡ ਨੰਬਰ 72 ਟਪਈ ਦੇ ਲੋਕ ਟੁੱਟੀਆਂ ਸੜਕਾਂ ਤੇ ਬਰਸਾਤੀ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਬਹੁਤ ਪਰੇਸ਼ਾਨ ਹਨ। ਜਦੋਂ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੋਇਆ ਤਾਂ ਉਹਨਾਂ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਸ਼ਹਿਰ ਦੇ ਟਪਈ ਰੋਡ ਤੇ ਪਰੇਸ਼ਾਨ ਲੋਕਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਵਿਰੁੱਧ ਜ਼ੋਰਦਾਰ ਪ੍ਰਦਰਸ਼ਨ ਕੀਤਾ। ਇਸ ਮੌਕੇ ਵਿਕਰਮ ਸਿੰਘ ਵਾਰਡ ਪ੍ਰਧਾਨ, ਕੁਲਦੀਪ ਸਿੰਘ ਹਰੀਪੁਰਾ, ਬਬਲੀ, ਅਜੇ ਕੁਮਾਰ ਟਪਈ, ਪਰਮ ਸਿੰਘ ਟਪਈ, ਜਸਪਾਲ ਸਿੰਘ, ਰੇਸ਼ਮ ਸਿੰਘ, ਪਰਵਿੰਦਰ ਸਿੰਘ ਪੰਮਾ, ਹਰਜਿੰਦਰ ਸਿੰਘ, ਬੱਬੂ ਪਹਿਲਵਾਨ ਨੇ ਕਿਹਾ ਕਿ ਟਪਈ ਰੋਡ ਦੀ ਸੜਕ ਪਿਛਲੇ 10 ਸਾਲਾਂ ਤੋਂ ਟੁੱਟੀ ਹੋਈ ਹੈ। ਸੜਕ ਤੇ ਵੱਡੇ ਵੱਡੇ ਟੋਏ ਪੈਣ ਕਾਰਨ ਇੱਥੋਂ ਲੰਘਣ ਵਾਲੇ ਈ ਰਿਕਸ਼ਾ ਅਤੇ ਦੋ ਪਹੀਆ ਵਾਹਨ ਅਕਸਰ ਡਿੱਗ ਜਾਂਦੇ ਹਨ ਅਤੇ ਸਵਾਰ ਲੋਕ ਜ਼ਖਮੀ ਹੋ ਜਾਂਦੇ ਨੇ। ਉਹਨਾਂ ਕਿਹਾ ਕਿ 3.5 ਸਾਲ ਪਹਿਲਾਂ ਸੱਤਾ ਵਿੱਚ ਆਈ ਆਮ ਆਦਮੀ ਪਾਰਟੀ ਸਰਕਾਰ ਦੇ ਵਿਧਾਇਕ ਨੇ ਕਾਂਗਰਸ ਸਰਕਾਰ ਦੌਰਾਨ ਇਸ ਟੁੱਟੀ ਸੜਕ ਦੀ ਮੁਰੰਮਤ ਕਰਨ ਦਾ ਵਾਅਦਾ ਕੀਤਾ ਸੀ, ਪਰ ਚੋਣ ਜਿੱਤਣ ਤੋਂ ਬਾਅਦ ਉਹਨਾਂ ਨੇ ਇੱਕ ਵਾਰ ਵੀ ਇਸ ਇਲਾਕੇ ਦਾ ਦੌਰਾ ਨਹੀਂ ਕੀਤਾ ਅਤੇ ਨਾ ਹੀ ਲੋਕਾਂ ਦੀ ਇਸ ਸਮੱਸਿਆ ਦੇ ਹੱਲ ਲਈ ਕੋਈ ਠੋਸ ਕਦਮ ਚੁੱਕਿਆ। ਆਮ ਆਦਮੀ ਪਾਰਟੀ ਸਰਕਾਰ ਦੇ ਪਿਛਲੇ 3.5 ਸਾਲਾਂ ਵਿੱਚ ਨਾ ਤਾਂ ਸੜਕਾਂ ਬਣ ਰਹੀਆਂ ਹਨ, ਨਾ ਹੀ ਉਹਨਾਂ ਨੂੰ ਪਹਿਲਾਂ ਵਾਂਗ ਪੱਧਰਾ ਕੀਤਾ ਜਾ ਰਿਹਾ ਹੈ ਅਤੇ ਨਾ ਹੀ ਇਲਾਕੇ ਵਿੱਚ ਸੀਵਰੇਜ ਦੀ ਸਮੱਸਿਆ ਦਾ ਹੱਲ ਹੋਇਆ ਹੈ। ਉਹਨਾਂ ਕਿਹਾ ਕਿ ਟੁੱਟੀਆਂ ਸੜਕਾਂ ਤੇ ਸੀਵਰੇਜ ਤੇ ਗਲੀਆਂ ਵਿੱਚ ਮੀਂਹ ਦਾ ਪਾਣੀ ਖੜਾ ਰਹਿਣ ਕਾਰਨ ਇਲਾਕੇ ਵਿੱਚ ਮੱਛਰਾਂ ਦੀ ਬਹੁਤਾਤ ਕਾਰਨ ਲੋਕ ਡੇਂਗੂ ਵਰਗੀਆਂ ਖਤਰਨਾਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਨ।
ਇਹ ਪਿਛਲੇ 7-8 ਸਾਲ ਤੋਂ ਇਹ ਸੜਕ ਦੀ ਬਹੁਤ ਸਮੱਸਿਆ ਆ ਰਹੀ ਹੈ। ਇੱਥੇ ਰੋਜ਼ ਹੀ ਆਟੋ ਪਲਟਦੇ, ਬੀਬੀਆਂ ਡਿੱਗਦੀਆਂ, ਕਈਆਂ ਦੇ ਚੂਲੇ ਟੁੱਟੇ, ਵਿਚਾਰੀਆਂ ਦਿਹਾੜੀ ਲਾਉਣ ਜਾਂਦੀਆਂ, ਉਹਨਾਂ ਦੇ ਮੰਜਿਆਂ ਤੇ ਪਈਆਂ। ਇਹ ਕੋਈ ਨਹੀਂ ਸੁਣਵਾਈ ਕਰ ਰਿਹਾ। ਪਿਛਲੀਆਂ ਸਰਕਾਰਾਂ ਵੀ ਨਹੀਂ ਕੀਤੀ, ਐਤਕਾਂ ਵੀ ਨਹੀਂ ਕੀਤੀ। ਇਹ ਬਹੁਤ ਬੁਰਾ ਹਾਲ ਹੈ ਜੀ। ਸਰਕਾਰਾਂ ਨੂੰ ਇਹੋ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹਦਾ ਜਲਦ ਤੋਂ ਜਲਦ ਸੁਣਵਾਈ ਕੀਤੀ ਜਾਵੇ।
ਇਹ ਜੇ ਸਰਕਾਰ ਆਪਣਾ ਸੜਕ ਬਣੀ ਆ ਨਾ, ਇੱਥੋਂ ਲੈ ਕੇ ਤੇ ਬੁੜੀ ਸਾਹਿਬ ਤੱਕ, ਇਹ ਬਣੀ ਆ ਨਵਜੋਤ ਸਿੰਘ ਸਿੱਧੂ ਅਕਾਲੀ ਭਾਜਪਾ ਸਰਕਾਰ ਦੇ ਟਾਈਮ ਦੇ ਵਿੱਚ। ਉਸ ਤੋਂ ਬਾਅਦ ਕਿਸੇ ਨੇ ਵੀ ਇੱਥੇ 5 ਰੁਪਈਏ ਨਹੀਂ ਲਾਏ। ਜਿੱਥੇ ਤੁਸੀਂ ਵੇਖ ਲਓ, ਇੱਥੋਂ ਲੈ ਕੇ ਤੇ ਬੁੜੀ ਸਾਹਿਬ ਇਤਿਹਾਸਕ ਗੁਰਦੁਆਰਾ ਆ, ਉਹ ਉੱਥੋਂ ਤੱਕ ਜਾਂਦਿਆਂ ਮੇਰਾ ਖਿਆਲ ਆ ਵੀ ਜੇ ਘੱਟ ਵੀ ਹੋਏਗਾ ਤਾਂ 200 ਤੋਂ ਉੱਪਰ ਟੋਇਆ ਹੈਗਾ, ਨਹੀਂ ਤਾਂ ਤੁਸੀਂ ਗਿਣ ਕੇ ਵੇਖ ਸਕਦੇ ਹੋ। ਅਸੀਂ ਇਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜੇ ਤਾਂ ਤੁਸੀਂ ਨਹੀਂ ਨਾ ਕੁਝ ਕਰ ਸਕਦੇ, ਇੱਥੋਂ ਦਾ ਐਮਐਲਏ ਆ ਜਾਵੇ ਤੇ ਕੌਂਸਲਰ ਜਿਹੜੇ ਦੋ ਤਿੰਨ ਨੇ ਉਹ ਆ ਜਾਣ ਇਹਨਾਂ ਦੇ, ਤੇ ਅਸੀਂ ਇੱਥੋਂ ਉਗਰਾਹੀ ਕਰਨੀ ਚਾਲੂ ਕਰ ਦਿੰਦੇ ਹਾਂ ਤੇ ਅਸੀਂ ਉਗਰਾਹੀ ਕਰਕੇ ਤਾਂ ਆਪਣੇ ਕੋਲੋਂ ਬਣਵਾ ਲੈਂਦੇ ਹਾਂ।
ਕਿਸੇ ਨੇ ਇਹਦੇ ਵੱਲ ਧਿਆਨ ਹੀ ਨਹੀਂ ਮਾਰਿਆ। 5 ਸਾਲ ਕਾਂਗਰਸ ਪੂਰੇ ਕਰ ਗਈ ਏ, 3.5 ਸਾਲ ਇਹਨਾਂ ਨੂੰ ਹੋ ਗਏ ਆ। ਸੜਕ ਦੀ ਹਾਲਤ ਇੰਨੀ ਕੁ ਖਸਤਾ ਵਾ ਵੀ ਮੀਂਹ ਪੈ ਜੇ ਤੇ ਟਪਈ ਦਾ ਲਿੰਕ ਹੀ ਟੁੱਟ ਜਾਂਦਾ ਵਾ ਬਾਕੀ ਸ਼ਹਿਰ ਨਾਲੋਂ, ਤੇ ਬੜਾ ਔਖਾ ਵਾ। ਲੋਕ ਵਿਚਾਰੇ ਡਿੱਗਦੇ ਆ, ਢਹਿੰਦੇ ਆ, ਘਰਾਂ 'ਚ ਪ੍ਰਾਹੁਣੇ ਨਹੀਂ ਆਉਂਦੇ, 10-10 ਦਿਨ ਮੀਂਹ ਪੈ ਜੇ ਤੇ ਲੰਘਣਾ ਕਿੱਧਰੋਂ ਆ? ਤੇ ਉਹ ਬੜਾ ਔਖਾ। ਅਸੀਂ ਤੇ ਇਹੋ ਗੁਜ਼ਾਰਿਸ਼ ਇਹਨਾਂ ਨੂੰ ਕਰਾਂਗੇ ਵੀ ਇਹਦੇ ਵੱਲ ਧਿਆਨ ਦਿੱਤਾ ਜਾਵੇ।
ਅੱਜ ਜੋ ਸਾਡੀ ਇਹ ਸਾਰੀ ਸੰਗਤ ਇਕੱਠੀ ਹੋਈ ਆ, ਇਹ ਜਿਹੜੀ ਗੂੰਗੀ ਤੇ ਬਹਿਰੀ ਸਰਕਾਰ ਆ, ਉਹਨੂੰ ਹਲੂਣਾ ਦੇਣ ਵਾਸਤੇ ਇਕੱਠੀ ਹੋਈ ਆ, ਤਾਂ ਕਿ ਇੰਨੀ ਦੇਰ ਤੋਂ 8-10 ਸਾਲ ਤੋਂ ਜਿਹੜੀ ਸੜਕ ਟੁੱਟੀ ਆ, ਅੱਜ ਤੱਕ ਇਹਨਾਂ ਨੇ ਕਿਸੇ ਨੇ ਗੌਰ ਨਹੀਂ ਕੀਤੀ। ਰਾਹਾਂ ਦੇ ਵਿੱਚ ਆਉਂਦੇ ਜਾਂਦੇ ਕਈ ਲੋਕ ਡਿੱਗਦੇ ਆ, ਢੱਠਦੇ ਆ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਪਹਿਲਾਂ ਵੀ ਕਈ ਵਾਰ ਲੋਕਾਂ ਨੇ ਪ੍ਰਦਰਸ਼ਨ ਕੀਤੇ ਆ, ਇਹਨਾਂ ਨੂੰ ਕਿਹਾ ਵਾ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਅਗਰ ਸਰਕਾਰ ਨੇ ਅੱਜ ਇਹਨਾਂ ਮਤਲਬ ਗੱਲਾਂ ਨੂੰ ਨਾ ਧਿਆਨ 'ਚ ਲਿਆਂਦਾ, ਨਾ ਸੜਕ ਬਣਾਈ, ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜਿਹੜਾ ਰੋਸ ਪ੍ਰਦਰਸ਼ਨ ਆ, ਇਹ ਜ਼ਿਆਦਾ ਤੇਜ਼ ਹੋਏਗਾ।
ਇਸ ਵਕਤ ਹਲਕਾ ਪੱਛਮੀ ਦੀ ਵਾਰਡ ਨੰਬਰ 72 ਦੇ ਵਿੱਚ ਮੌਜੂਦ ਹਾਂ। ਇਹ ਉਹ ਰਸਤਾ ਹੈ ਜਿਹੜਾ ਟਪਈ ਤੋਂ ਇਤਿਹਾਸਿਕ ਸਥਾਨ ਬੋੜੀ ਸਾਹਿਬ ਨੂੰ ਜਾਂਦਾ ਹੈ ਤੇ ਹਾਲਾਤ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਸੜਕਾਂ ਟੁੱਟੀਆਂ ਹੋਈਆਂ ਨੇ, ਮੀਂਹ ਦਾ ਪਾਣੀ ਖੜਾ ਹੈ, ਆਏ ਦਿਨ ਹਾਦਸੇ ਹੋ ਰਹੇ ਨੇ। ਇਲਾਕਾ ਵਾਸੀਆਂ ਨੇ ਸਰਕਾਰ ਤੇ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ ਤੇ ਇੱਕ ਅਲਟੀਮੇਟਮ ਦਿੱਤਾ ਹੈ ਕਿ ਸਰਕਾਰ ਤੇ ਨਗਰ ਨਿਗਮ ਇਹਨੂੰ ਜਲਦ ਤੋਂ ਜਲਦ ਸੜਕ ਨੂੰ ਬਣਾਵੇ, ਨਹੀਂ ਤਾਂ ਲੋਕ ਜਿਹੜੇ ਨੇ ਜਾਂ ਤਾਂ ਸੰਘਰਸ਼ ਕਰਨਗੇ ਜਾਂ ਫਿਰ ਖੁਦ ਉਗਰਾਹੀ ਕਰਕੇ ਇਸ ਸੜਕ ਨੂੰ ਬਣਵਾਉਣਗੇ, ਜਿਸ ਦੇ ਨਾਲ ਸਰਕਾਰ ਤੇ ਪ੍ਰਸ਼ਾਸਨ ਨੂੰ ਨਮੋਸ਼ੀ ਝੱਲਣੀ ਪੈ ਸਕਦੀ ਹੈ। ਸੋ ਉਮੀਦ ਕਰਦੇ ਹਾਂ ਕਿ ਲੋਕਾਂ ਦੀ ਆਵਾਜ਼ ਜਲਦ ਪ੍ਰਸ਼ਾਸਨ ਤੱਕ ਪਹੁੰਚੇਗੀ ਤੇ ਇਸ ਸੜਕ ਦਾ ਸੁਧਾਰ ਕੀਤਾ ਜਾਵੇਗਾ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।